ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਭਾਰਤੀ ਵਿਦਿਆਰਥੀਆਂ ਦੀ ਬਾਹਰ ਜਾ ਕੇ ਸਟੱਡੀ ਕਰਨ ਦੀ ਇੱਕ ਇੱਛਾ ਹੈ ਔਰ ਇਸ ਇੱਛਾ ਦੇ ਵਿੱਚ ਕੈਨੇਡਾ ਸਭ ਤੋਂ ਪਸੰਦੀਦਾ ਮੁਲਕ ਹੈ ਉਹਨਾਂ ਦਾ, ਖਾਸ ਤੌਰ ਤੇ ਪੰਜਾਬੀ ਵਿਦਿਆਰਥੀਆਂ ਦਾ। ਵਿਦਿਆਰਥੀ ਚਾਹੁੰਦੇ ਨੇ ਕਿ ਅਸੀਂ ਉਸ ਦੇਸ਼ 'ਚ ਜਾ ਕੇ ਪੜ੍ਹਾਈ ਕਰੀਏ, ਉਸ ਤੋਂ ਬਾਅਦ ਉੱਥੇ ਵਰਕ ਪਰਮਿਟ ਲੈ ਕੇ PR ਲੈਣ ਦੀ ਕੋਸ਼ਿਸ਼ ਵੀ ਕਰੀਏ। ਪਰ ਹੁਣ ਬੀਤੇ ਦਿਨੀ ਇੱਕ ਟਵੀਟ ਆਇਆ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਦਾ। ਉਸ ਟਵੀਟ ਨੇ ਬਹੁਤ ਸਾਰੇ ਭਾਰਤੀ ਵਿਦਿਆਰਥੀਆਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਨੂੰ ਨਹੀਂ ਚਾਹੀਦਾ ਸੀ ਕਿ ਤੁਹਾਨੂੰ ਅਸੀਂ ਇਹ ਗਰੰਟੀ ਦਈਏ ਕਿ ਅਸੀਂ ਤੁਹਾਨੂੰ PR ਵੀ ਦੇਵਾਂਗੇ। ਤੁਸੀਂ ਸਾਡੇ ਮੁਲਕ ਆਏ ਹੋ, ਪੜ੍ਹਾਈ ਕਰੋ, ਹੁਨਰ ਲਵੋ ਤੇ ਉਸ ਹੁਨਰ ਦਾ ਪ੍ਰਦਰਸ਼ਨ ਜਿਹੜਾ ਹੈ ਉਹ ਆਪਣੇ ਮੁਲਕ ਦੇ ਵਿੱਚ ਵਾਪਸ ਜਾ ਕੇ ਕਰੋ। ਸਟੱਡੀ ਵੀਜ਼ੇ ਦਾ ਮਤਲਬ PR ਕਦੀ ਨਹੀਂ ਹੋਣਾ ਚਾਹੀਦਾ। ਇਸ ਟਵੀਟ ਨੇ ਇੱਕ ਨਵੀਂ ਚਿੰਤਾ ਭਾਰਤੀ ਵਿਦਿਆਰਥੀਆਂ ਦੇ ਵਿੱਚ ਪੈਦਾ ਕਰ ਦਿੱਤੀ ਹੈ। ਇਹ ਚਿੰਤਾ ਕਿਉਂ ਵਧੀ, ਇਹ ਟਵੀਟ ਕਿਉਂ ਹੋਇਆ, ਇਹਦੇ ਪਿੱਛੇ ਕੀ ਕਾਰਨ ਨੇ, ਉਹ ਸਾਨੂੰ ਸਭ ਨੂੰ ਜਾਣਨੇ ਚਾਹੀਦੇ ਨੇ। ਇਸ ਵੇਲੇ ਪੂਰਾ ਵਿਸ਼ਵ ਆਰਥਿਕ ਮੰਦੀ ਦੇ ਵਿੱਚੋਂ ਗੁਜ਼ਰ ਰਿਹਾ ਤੇ ਉਸ ਦੇ ਵਿੱਚੋਂ ਕੈਨੇਡਾ ਵੀ ਇੱਕ ਹੈ। ਉਹ ਵੀ ਮੁਲਕ ਜਿਹੜਾ ਆਰਥਿਕ ਮੰਦੀ ਦੇ ਦੌਰ ਚੋਂ ਗੁਜ਼ਰ ਰਿਹਾ। ਕੈਨੇਡਾ ਦੀ ਇਕਨੋਮੀ ਦੇ ਵਿੱਚ ਭਾਰਤੀ ਵਿਦਿਆਰਥੀਆਂ ਦਾ ਜਿਹੜਾ ਹੈਗਾ ਯੋਗਦਾਨ ਹੈ, ਉਹ ਇੱਕ ਬੜਾ ਵੱਡਾ ਯੋਗਦਾਨ ਹੈ, ਕਿਉਂਕਿ ਉਹ ਆਪਣੀ ਫੀਸਾਂ ਭਰ ਕੇ ਜਾਂਦੇ ਨੇ ਉੱਥੇ, ਉੱਥੇ ਰਹਿੰਦੇ ਨੇ ਔਰ ਜਿਹੜੀ ਰੈਂਟਲ ਇਨਕਮ ਹੈ ਉਹ ਕੈਨੇਡਾ ਦੀ ਇਕਨੋਮੀ ਦੇ ਵਿੱਚ ਇੱਕ ਆਪਣਾ ਬੜਾ ਵੱਡਾ ਯੋਗਦਾਨ ਪਾਉਂਦੀ ਹੈ। ਇਹ ਗੱਲ ਕਿੱਥੋਂ ਸ਼ੁਰੂ ਹੋਈ? ਕੋਰੋਨਾ ਕਾਲ ਦੇ ਦੌਰਾਨ ਜਦੋਂ ਉੱਥੇ ਲੇਬਰ ਘਟ ਗਈ ਸੀ, ਉੱਥੇ ਕੋਈ ਹੋਰ ਸਾਧਨ ਨਹੀਂ ਸੀ ਜਿਹੜੇ ਉੱਥੇ ਦੇਸ਼ ਦੀ ਇਕਨੋਮੀ ਨੂੰ ਸੰਭਾਲ ਸਕੇ, ਤਾਂ ਉਹਦੇ ਲਈ ਜਿਹੜੇ ਭਾਰਤੀ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਪਿੱਛੋਂ ਜਿਹੜਾ 3 ਸਾਲ ਦਾ ਵਰਕ ਪਰਮਿਟ ਦਿੱਤਾ ਜਾਂਦਾ ਸੀ, ਉਹਦੇ ਵਿੱਚ 18 ਮਹੀਨੇ ਦੀ ਮਿਆਦ ਹੈ ਉਹ ਕੈਨੇਡਾ ਸਰਕਾਰ ਨੇ ਹੋਰ ਵਧਾ ਦਿੱਤੀ ਸੀ। ਪਰ ਹੁਣ ਜਦੋਂ ਕੈਨੇਡਾ ਸਰਕਾਰ ਨੇ ਫੈਸਲਾ ਲਿਆ ਕਿ ਉਹ 18 ਮਹੀਨੇ ਦੀ ਜਿਹੜੀ ਮਿਆਦ ਵਧਾਈ ਸੀ ਅਸੀਂ ਉਹਨੂੰ ਵਾਪਸ ਲੈਂਦੇ ਹਾਂ, ਤਾਂ ਇਸ ਨੂੰ ਲੈ ਕੇ ਬਥੇਰੇ ਭਾਰਤੀ ਵਿਦਿਆਰਥੀਆਂ ਨੇ ਉੱਥੇ ਪ੍ਰਦਰਸ਼ਨ ਕਰਨੇ ਸ਼ੁਰੂ ਕੀਤੇ ਤੇ ਉਹਨਾਂ ਦੇ ਇਮੀਗ੍ਰੇਸ਼ਨ ਮੰਤਰੀ ਨੂੰ ਟੈਗ ਵੀ ਕੀਤਾ ਕਿ ਅਸੀਂ ਤੁਹਾਡੀ ਇਕਨੋਮੀ 'ਚ ਯੋਗਦਾਨ ਪਾਉਂਦੇ ਹਾਂ।
ਦੂਸਰਾ, ਕੈਨੇਡਾ ਸਰਕਾਰ ਇਸ ਗੱਲੋਂ ਵੀ ਸਖਤ ਹੈ ਕਿ ਜਿਹੜਾ ਉੱਥੋਂ ਦੇ ਦੇਸ਼ ਦਾ ਮਾਹੌਲ ਬਣਦਾ ਜਾ ਰਿਹਾ, ਉਹ ਅਨੁਕੂਲ ਨਹੀਂ ਹੈ। ਬਹੁਤ ਸਾਰੀਆਂ ਉਹਨਾਂ ਦੇ ਦੇਸ਼ ਵਿਰੋਧੀ ਗਤੀਵਿਧੀਆਂ ਜਾਂ ਬਹੁਤ ਸਾਰੀਆਂ ਚੱਕੂ ਛੁਰੀ ਮਾਰਨ ਦੀਆਂ ਘਟਨਾਵਾਂ, ਲੁੱਟ ਦੀਆਂ ਘਟਨਾਵਾਂ, ਡਰੱਗ ਸਮਗਲਿੰਗ ਦੀਆਂ ਘਟਨਾਵਾਂ, ਇਹਨਾਂ ਚੀਜ਼ਾਂ ਦੇ ਨਾਲ ਕੈਨੇਡਾ ਘਿਰਿਆ ਪਿਆ। ਦੂਸਰਾ, ਭਾਰਤ ਵਿਰੋਧੀ ਗਤੀਵਿਧੀਆਂ, ਖਾਸ ਤੌਰ ਤੇ ਪੰਜਾਬ ਨੂੰ ਤੋੜਨ ਦੀਆਂ ਗਤੀਵਿਧੀਆਂ, ਪੰਜਾਬ ਨੂੰ ਭਾਰਤ ਤੋਂ ਵੱਖ ਕਰਨ ਦੀਆਂ ਗਤੀਵਿਧੀਆਂ ਉਸ ਦੇਸ਼ ਤੇ ਹੁੰਦੀਆਂ ਰਹਿੰਦੀਆਂ ਨੇ। ਬਹੁਤ ਸਾਰੇ ਅਲੱਗ-ਅਲੱਗ ਫੈਕਟਰ ਨੇ ਜਿਹੜੇ ਉਸ ਤੇ ਪ੍ਰਭਾਵ ਪਾਉਂਦੇ ਨੇ। ਅਸੀਂ ਗੱਲ ਕਰਾਂਗੇ ਵਿਦਿਆਰਥੀਆਂ ਦੇ ਨਾਲ। ਅਸੀਂ ਦੁਬਾਰਾ ਵਾਪਸ ਉਸੇ ਮੁੱਦੇ ਤੇ ਆਉਂਦੇ ਹਾਂ। ਕੈਨੇਡਾ ਦੀ ਸਰਕਾਰ ਨੇ ਜਿਹੜੀ ਜੀਆਈਸੀ ਫੀਸ ਰੱਖੀ ਸੀ ਤਾਂ ਕਿ ਉਹ ਵਿਦਿਆਰਥੀ ਨੂੰ ਪੁੱਛਦੇ ਕਿ ਤੁਹਾਡੇ ਕੋਲ, ਜੇ ਤੁਸੀਂ ਸਾਡੇ ਮੁਲਕ ਆਉਂਦੇ, ਤੁਹਾਡੇ ਕੋਲ ਇੰਨਾ ਕੁ ਪੈਸਾ ਹੈ ਕਿ ਤੁਸੀਂ ਇੱਥੇ ਰਹਿ ਸਕਦੇ ਹੋ, ਆਪਦਾ ਗੁਜ਼ਰ ਬਸਰ ਕਰ ਸਕਦੇ ਹੋ। ਉਹ ਜਿਹੜੀ ਫੀਸ ਸੀ, ਉਹ 10,000 ਕੈਨੇਡੀਅਨ ਡਾਲਰ ਸੀ। ਉਹ ਫੀਸ ਨੂੰ ਵਧਾ ਕੇ ਉਹਨਾਂ ਨੇ ਸਿੱਧਾ ਡਬਲ ਕਰ ਦਿੱਤੀ, ਯਾਨੀ ਕਿ 20,000 ਕੁਝ ਸੌ। ਇਸ ਨੂੰ ਲੈ ਕੇ ਵੀ ਭਾਰਤੀ ਵਿਦਿਆਰਥੀਆਂ ਦੁਆਰਾ ਆਪਣਾ ਪ੍ਰਦਰਸ਼ਨ ਜਾਰੀ ਹੈ ਔਰ ਇਹ ਉਹਨਾਂ ਦੇ ਵਿਚਾਰੇ ਗੱਲ ਸੀ ਕਿ ਇਹ ਸਿੱਧੀ ਡਬਲ ਫੀਸ ਨਹੀਂ ਹੋਣੀ ਚਾਹੀਦੀ ਸੀ। ਇਸ ਤੋਂ ਇਲਾਵਾ ਹੋਰ ਜਿਹੜੀ ਵਿਦਿਆਰਥੀ ਨਾਲ ਸੰਬੰਧਿਤ ਨਿਯਮਾਂ ਦੇ ਵਿੱਚ ਸਖਤੀ ਕੀਤੀ ਉਹਨਾਂ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਵੀ ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਨੇ, ਉਹਨਾਂ ਨੂੰ ਅਸੀਂ ਸਪਾਊਸ ਵੀਜ਼ੇ ਦੇ ਵਿੱਚ ਚੇਂਜਸ ਕਰ ਰਹੇ ਹਾਂ, ਬਦਲਾਵ ਕਰ ਰਹੇ ਹਾਂ। ਅਸੀਂ ਸਿਰਫ ਵਿਦਿਆਰਥੀ ਦੇ ਪਤੀ ਜਾਂ ਪਤਨੀ ਨੂੰ ਹੀ ਵਿਜ਼ਟਰ ਵੀਜ਼ਾ ਦੇ ਸਕਦੇ ਹਾਂ, ਹੋਰ ਅਸੀਂ ਕਿਸੇ ਨੂੰ ਨਹੀਂ ਦੇਵਾਂਗੇ। ਐਨਾ ਹੀ ਨਹੀਂ, ਜਿਹੜੇ ਸਕਾਲਰਸ ਨੇ ਉੱਥੇ ਪੀਐਚਡੀ ਕਰ ਰਹੇ ਨੇ ਜਾਂ ਉੱਚ ਸਿੱਖਿਆ ਦੇ ਲੈਣ ਲਈ ਗਏ ਨੇ, ਜਿਹੜੇ ਉਹਨਾਂ ਦੇ ਕੰਮ ਕਰਨ ਦੇ ਘੰਟੇ ਸੀ, ਉਹਨਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਸਾਫ਼-ਸਾਫ਼ ਹੈ, ਸੰਦੇਸ਼ ਸਾਫ਼ ਉਹਨਾਂ ਨੇ ਟਵੀਟ ਕਰਕੇ ਦੇ ਦਿੱਤਾ ਕਿ ਹੁਣ ਉਹ ਭਾਰਤੀ ਵਿਦਿਆਰਥੀਆਂ ਪ੍ਰਤੀ ਉਨੀ ਨਰਮ ਨਹੀਂ ਹੈ ਜਿੰਨੀ ਉਹ ਪਹਿਲਾਂ ਸੀ। ਜਿੰਨੀ ਅਸੀਂ ਮੁੱਦੇ ਦੀ ਗੱਲ ਕੀਤੀ, ਇਹ ਸਭ ਚੀਜ਼ਾਂ ਇਹੀ ਦਰਸਾ ਰਹੀਆਂ ਨੇ ਕਿ ਹੁਣ ਉਹ ਨਰਮੀ ਭਾਰਤੀ ਵਿਦਿਆਰਥੀਆਂ ਪ੍ਰਤੀ ਨਹੀਂ ਵਰਤਣਗੇ। ਪਰ ਇਹ ਭਾਰਤ ਦੇ ਲਈ ਵੀ ਇੱਕ ਪੋਜ਼ਿਟਿਵ ਪੁਆਇੰਟ ਤੋਂ ਲਿਆ ਜਾਣਾ ਚਾਹੀਦਾ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਵੀ ਬਹੁਤ ਸਾਰੇ ਮੌਕੇ ਨੇ। ਜਿਹੜੀ ਅਸੀਂ ਆਪਦੀ ਮਾਈਂਡ ਪਾਵਰ, ਮੈਨ ਪਾਵਰ ਉਹਨਾਂ ਮੁਲਕਾਂ ਨੂੰ ਗਰੋ ਕਰਨ ਦੇ ਵਿੱਚ ਲਗਾ ਰਹੇ ਹਾਂ, ਉਹ ਅਸੀਂ ਇੱਥੇ ਕਿਉਂ ਨਹੀਂ ਲਗਾ ਰਹੇ? ਅਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ। ਜਿਹੜੇ ਪੰਜਾਬ ਦੇ ਪਿੰਡ-ਪਿੰਡ ਖਾਲੀ ਹੋ ਗਏ, ਉਹ ਵਾਪਸ ਵਸ ਸਕਦੇ ਨੇ। ਪੰਜਾਬ ਸਰਕਾਰ ਅਜਿਹੇ ਓਪਰਚੁਨਿਟੀਆਂ ਦੇਵੇ ਉਹਨਾਂ ਨੂੰ ਕਿ ਇੱਥੇ ਉਹ ਕੰਮ ਕਰਨ, ਇਸ ਦੇਸ਼ ਨੂੰ ਗਰੋ ਕਰਨ। ਪੰਜਾਬ ਕੋਲੇ ਖੇਤੀਬਾੜੀ ਹੈ, ਪੰਜਾਬ ਕੋਲੇ ਦਿਮਾਗ ਹੈ, ਪੰਜਾਬ ਕੋਲੇ ਪਾਵਰ ਹੈ ਔਰ ਪੰਜਾਬ ਕੋਲੇ ਖਿਡਾਰੀ ਅੱਛੇ ਨੇ, ਤਾਂ ਉਹਨਾਂ ਚੀਜ਼ਾਂ ਨੂੰ ਇੱਥੇ ਲਵੇ ਔਰ ਜਿਹੜੇ ਵਿਦਿਆਰਥੀ ਨਿਰਾਸ਼ ਹੋ ਚੁੱਕੇ ਨੇ, ਉਹਨਾਂ ਨੂੰ ਮਾਨਸਿਕ ਤੌਰ ਤੇ ਨਿਰਾਸ਼ ਨਾ ਹੋਣ ਦੇਵੇ। ਆਪਣੇ ਵਿਦਿਆਰਥੀਆਂ ਦੀ ਬਾਂਹ ਫੜੇ ਕਿ ਤੁਸੀਂ ਵਾਪਸ ਪੰਜਾਬ ਆਓ, ਅਸੀਂ ਤੁਹਾਡੀ ਹੈਲਪ ਕਰਦੇ ਹਾਂ।
ਸੋ ਉਮੀਦ ਇਹੀ ਹੈ ਕਿ ਜਿਹੜੀ ਇਹ ਚੁਣੌਤੀਪੂਰਨ ਘਟਨਾਵਾਂ ਨੇ, ਹਰ ਚੀਜ਼ ਦੇ ਦੋ ਪੱਖ ਹੁੰਦੇ ਨੇ, ਇੱਕ ਪੋਜ਼ਿਟਿਵ ਔਰ ਨੈਗੇਟਿਵ, ਔਰ ਅਸੀਂ ਇਹਦੇ ਵਿੱਚੋਂ ਪੰਜਾਬ ਦੇ ਪ੍ਰਤੀ ਕਿ ਸਾਡੇ ਪੰਜਾਬ ਦਾ ਕੀ ਹਿੱਤ ਹੈ। ਜੇ ਉਹ ਵਿਦਿਆਰਥੀ ਉੱਥੇ ਵਸਣਾ ਚਾਹੁੰਦੇ ਨੇ, ਉਮੀਦ ਲੈ ਕੇ ਗਏ ਨੇ, ਤਾਂ ਉਹਨਾਂ ਦਾ ਮੋਸਟ welcome ਹੈ। ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ ਕਿ ਹਰ ਇੱਕ ਦਾ ਨਿੱਜੀ ਫੈਸਲਾ ਹੈ ਕਿੱਥੇ ਵਸਣਾ ਹੈ, ਕਿੱਥੇ ਕੀ ਕਾਰਜ ਕਰਨਾ ਹੈ। ਪਰ ਸਰਕਾਰ ਕੈਨੇਡਾ ਦੀ ਨੇ ਇੱਕ ਗੱਲ ਕਹੀ ਸੀ ਕਿ ਜਿਨ੍ਹਾਂ ਨੂੰ ਬੀਤੇ 3 ਸਾਲ ਦੇ ਦੌਰਾਨ ਯਾਨੀ ਕਿ PR ਨਹੀਂ ਮਿਲੀ, ਉਹਨਾਂ ਨੂੰ ਆਪਣੇ ਮੁਲਕ ਵਾਪਸ ਜਾਣਾ ਪਵੇਗਾ। ਸੋ ਪੰਜਾਬ ਸਰਕਾਰ ਨੂੰ ਬੇਨਤੀ ਹੈ ਔਰ ਅਸੀਂ ਉਹਨਾਂ ਵਿਦਿਆਰਥੀਆਂ ਨੂੰ ਵੀ ਕਹਿੰਦੇ ਕਿ ਤੁਸੀਂ ਵਾਪਸ ਜੇ ਪੰਜਾਬ ਆ ਰਹੇ ਹੋ ਤਾਂ ਆਓ, ਪੰਜਾਬ ਦੀ ਤਰੱਕੀ 'ਚ ਯੋਗਦਾਨ ਦਿਓ। ਪੰਜਾਬ ਤੁਹਾਡੇ ਲਈ ਬਾਹਾਂ ਫੈਲਾ ਕੇ ਖੜਾ ਹੈ। ਇੱਥੇ ਆਪਾਂ ਮੌਕੇ ਪੈਦਾ ਕਰੀਏ, ਪੰਜਾਬ ਦੀ ਇਕਨੋਮੀ ਨੂੰ ਗਰੋ ਕਰੀਏ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।